ਮਹਾਪੁਰਸ਼ਾਂ ਭਗਤ ਜਨਾਂ ਦੀ ਨਿੰਦਿਆ ਕਰਦੇ ਹਨ, ਉਹ ਨਰਕ ਵਿੱਚ ਪੈ ਕਰਕੇ ਤੇ ਭਾਰੀ ਦੁੱਖਾਂ ਨੂੰ ਪਾਉਂਦੇ ਹਨ, ਉਹਨਾਂ ਦੀ ਕਦੇ ਵੀ ਗਤੀ ਨਹੀਂ ਹੁੰਦੀ ਜੀ। ਆਪ ਬੀਜ ਆਪੇ ਹੀ ਖਾਹੇ। ਇੱਥੇ ਮਹਾਰਾਜ ਜੀ ਕਿਰਪਾ ਕਰਦੇ ਹਨ ਕਿ ਜਿਹੜਾ ਨਰਕਾਂ ਵਿੱਚ ਪੈਣਾ ਹੈ, ਗਰਭ ਵਿੱਚ ਗਲਣਾ ਹੈ, ਜਾਂ ਭਾਰੀ ਦੁੱਖ ਪਾਉਣਾ ਹੈ, ਜਾਂ ਸਰੀਰ ਦਾ ਨਾਸ਼ ਹੋਣਾ ਹੈ, ਤਨ ਰੋਗੀ ਹੋਣਾ ਹੈ, ਇਹ ਜਿੰਨੇ ਵੀ ਜਮਾਂ ਦਾ ਮਾਰ ਪੈਣੀ ਹੈ, ਜਮਦੂਤਾਂ ਦੇ ਪਾਸੋਂ ਮਾਰ ਪੈਣੀ ਹੈ, ਜਾਂ ਕਿਸੇ ਵੀ ਪ੍ਰਕਾਰ ਦਾ ਦੁੱਖ ਭਾਰੀ ਮਿਲਣਾ ਹੈ, ਰਾਜ ਦਾ ਨਾਸ਼ ਹੋ ਜਾਣਾ ਹੈ, ਇਹ ਉਦੋਂ ਹੀ ਸਾਧ ਸੰਗਤ ਜੀ ਹੁੰਦਾ ਹੈ ਜਦੋਂ ਅਸੀਂ ਆਪਣਾ ਕੋਈ ਕਰਮ ਕਰੀਏ, ਮਾੜਾ ਕਰਮ ਕਰੀਏ ਤਾਂ ਸਾਡੇ ਐਸੇ ਹਾਲ ਹੋਣਗੇ। ਜੇਕਰ ਅਸੀਂ ਚੰਗੇ ਕਰਮ ਕਰਾਂਗੇ ਤੇ ਸਾਡੀ ਇਸ ਸੰਸਾਰ ਦੇ ਉੱਪਰੋਂ ਗਤੀ ਹੋ ਜਾਵੇਗੀ। ਇਸੇ ਕਰਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਇਹ ਪੰਕਤੀ ਦੇ ਵਿੱਚ ਅਰਥ ਦੱਸੇ ਹਨ ਪਿਛਲੀਆਂ ਪੰਕਤੀਆਂ ਦੇ, ਕਿ ਜਿੰਨੇ ਵੀ ਪਿੱਛੇ ਅਰਥ ਬਣਦੇ ਹਨ, ਜੋ ਵੀ ਨਿੰਦਕਾਂ ਦਾ ਹਾਲ ਹੋਇਆ ਹੈ, ਉਹ ਕੇਵਲ ਤੇ ਕੇਵਲ ਉਹਨਾਂ ਦੇ ਕੀਤੇ ਹੋਏ ਕਰਮਾਂ ਕਰਕੇ ਹੀ ਹੈ। ਇੱਥੇ ਮਹਾਰਾਜ ਜੀ ਨੇ ਸਪਸ਼ਟ ਕੀਤਾ ਕਿ ਆਪ ਬੀਜ ਆਪ ਬੀਜ ਕੇ ਆਪੇ ਹੀ ਖਾਹੇ, ਆਪ ਹੀ ਫਿਰ ਉਹ ਖਾਂਦੇ ਹਨ। ਭਾਵ ਕਿ ਜਿਸ ਤਰ੍ਹਾਂ ਕੋਈ ਕਿਸਾਨ ਜਿਹੜਾ ਹੈ ਕਣਕ ਬੀਜ ਕਰਕੇ ਤੇ ਵਾਢੀ ਦੇ ਸਮੇਂ ਉਥੋਂ ਕਣਕ ਨੂੰ ਪ੍ਰਾਪਤ ਕਰਕੇ ਤੇ ਉਸ ਨੂੰ ਪੇਸਾ ਕਰਕੇ ਚੱਕੀ ਤੋਂ ਆਟਾ ਗੁੰਨ ਕਰਕੇ ਤੇ ਰੋਟੀ ਛਕਦਾ ਹੈ, ਕਿਉਂਕਿ ਉਸ ਨੇ ਕਣਕ ਬੀਜੀ ਸੀ ਤੇ ਕਣਕ ਹੀ ਖਾ ਰਿਹਾ, ਭਾਵ ਕਿ ਆਟਾ ਬਣਾ ਕਰਕੇ ਤੇ ਪ੍ਰਸ਼ਾਦਾ ਛਕ ਰਿਹਾ ਹੈ ਕਣਕ ਦਾ। ਇਹ ਹੋ ਗਿਆ ਕਿ ਜਿਸ ਤਰ੍ਹਾਂ ਦਾ ਬੀਜਿਆ ਉਸੇ ਤਰ੍ਹਾਂ ਦਾ ਹੀ ਖਾ ਲਿਆ। ਪਰ ਜਦੋਂ ਅਸੀਂ ਆਪਣੇ ਜੀਵਨ ਦੇ ਵਿੱਚ ਕੁਕਰਮ ਕਰਾਂਗੇ ਜਾਂ ਖੋਟੇ ਕਰਮ ਕਰਾਂਗੇ, ਫਿਰ ਉਹ ਸਾਨੂੰ ਕਰਮਾਂ ਦਾ ਫਲ ਜਿਹੜਾ ਹੈ ਆਖਰ ਨੂੰ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀ, ਕੀਤੇ ਹੋਏ ਕਰਮਾਂ ਦਾ ਫਲ ਹਰ ਇੱਕ ਮਨੁੱਖ ਨੂੰ ਭੋਗਣਾ ਪੈਂਦਾ ਹੈ, ਭਾਵੇਂ ਕਿਸੇ ਪ੍ਰਕਾਰ ਦਾ ਵੀ ਕਰਮ ਕੀਤਾ ਹੋਵੇ। ਪਰ ਜੇਕਰ ਅਸੀਂ ਆਪਣਾ ਮਨ, ਤਨ, ਆਤਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਲਿਆ ਕਰਕੇ ਅਰਪਣ ਕਰ ਦਈਏ ਨਾ ਕਿ ਮਹਾਰਾਜ ਜੀ ਅਸੀਂ ਜੂਨਾਂ ਦੇ ਵਿੱਚ ਭਟਕ ਕਰਕੇ ਵੇਖ ਲਿਆ ਏ, ਅਸੀਂ ਥਾਵਾਂ ਥਾਵਾਂ ਤੇ ਭਟਕ ਕਰਕੇ ਵੇਖ ਲਿਆ, ਪਰ ਸਾਡੀ ਗਤੀ ਨਹੀਂ ਹੋਈ ਤੇ ਨਾ ਹੀ ਸਾਨੂੰ ਜੂਨਾਂ ਤੋਂ ਛੁਟਕਾਰਾ ਮਿਲਿਆ ਹੈ। ਇਸ ਕਰਕੇ ਆਪ ਹੀ ਕਿਰਪਾ ਕਰੋ, ਸਾਡੇ ਜਿਹੜੇ ਕੀਤੇ ਹੋਏ ਕੁਕਰਮ ਹਨ, ਸਾਡੇ ਕੀਤੇ ਹੋਏ ਜਿਹੜੇ ਖੋਟੇ ਕਰਮ ਹਨ, ਉਹਨਾਂ ਦਾ ਆਪ ਜੀ ਨਾਸ਼ ਕਰ ਦੇਵੋ ਤੇ ਸਾਡੀ ਜਿਹੜੀ ਹੈ ਇਸ ਸੰਸਾਰ ਦੇ ਉੱਪਰੋਂ ਗਤੀ ਕਰ ਦੇਵੋ।।